ਭਗਵੰਤ ਮਾਨ ਦੇ ਜਿਹੜੇ ਭਾਸ਼ਣ ਆ, ਆਖੇ ਜਿਹੜਾ ਹੁਣ ਆਟਾ, ਰਾਸ਼ਨ, ਦਾਲ ਆ, ਤੁਹਾਡੇ ਬਾਰਾਂ ਦੇ ਵਿੱਚ ਆ ਕੇ ਲੈ ਜਿਆ ਕਰੂਗਾ ਤੇ ਤੁਹਾਨੂੰ ਐ ਹੋ ਜਾ ਕਰੂਗਾ, ਉਹ ਜਾ ਕੇ ਅਮੀਰਾਂ ਦੇ ਘਰੇ ਖੜ ਜਾ ਕਰਨੀਆਂ ਟਰਾਲੀਆਂ ਉਨਾਹਠ ਗਿਆਰਾਂ ਵਾਲਿਆਂ ਦੇ, ਉਹ ਕਹਿਣਗੇ ਗਰੀਬਾਂ ਵਾਲਿਆਂ ਦੇ ਰਾਸ਼ਨ ਆ ਗਿਆ। ਤੋ ਐ ਇਹ ਯਾਰ ਹੋ ਕੀ ਰਿਹਾ ਇਹ ਮਤਲਬ? ਭਗਵੰਤ ਮਾਨ ਜੀ, ਮੈਂ ਪਹਿਲਾਂ ਮੈਂ ਮੀਡੀਆ ਚੈਨਲਾਂ ਨੂੰ ਕਹਿਣਾ ਯਾਰ, ਤੁਸੀਂ ਉਹਦੇ ਬਿਆਨ ਚੱਕ ਚੱਕ ਕੇ ਆਪਾਂ ਲਾਈ ਜਾਂਦੇ ਆ ਕਿ ਘਰ ਘਰ ਰਾਸ਼ਨ ਜਿਹੜਾ ਪਹੁੰਚਣਾ, ਘਰ ਘਰ ਰਾਸ਼ਨ ਪਹੁੰਚਣਾ, ਤੇ ਰਾਸ਼ਨ ਕਿੰਨਾ ਕੁ ਚਿਰ ਦਿੰਦੇ ਰਹੋਗੇ? ਰਾਸ਼ਨ ਦਿੱਤਾ ਜਾਂਦਾ ਜਦੋਂ ਜਿਹੜਾ ਕਹ ਲੋ ਰਾਜ ਦੇ ਵਿੱਚ ਕਾਲ ਪਿਆ ਹੋਵੇ। ਹੁਣ ਇਸ ਟਾਈਮ ਕਾਲ ਕਾਹਦਾ ਪਾਇਆ ਤੁਸੀਂ? ਇਹ ਜਦੋਂ ਕਾਲ ਪੈਂਦਾ ਸੀ ਨਾ, ਇਹ ਉਦੋਂ ਰਾਜੇ ਮਹਾਰਾਜੇ ਸੀ, ਆਪਦੀ ਪਰਜਾ ਵਾਸਤੇ ਜਿਹੜਾ ਕੋਈ ਰਾਜਾ ਚੰਗਾ ਹੁੰਦਾ ਸੀ, ਉਹ ਖਜ਼ਾਨੇ ਦੇ ਵਿੱਚੋਂ ਜਿਹੜਾ ਕਹ ਲੋ ਥੋੜਾ ਥੋੜਾ ਉਹਨਾਂ ਨੂੰ ਉਹ ਦਿੰਦਾ ਸੀਗਾ ਜਦੋਂ ਕਾਲ ਪਿਆ ਹੁੰਦਾ ਸੀ। ਹੁਣ ਕਾਹਦਾ ਕਾਲ ਪਿਆ? ਮੈਨੂੰ ਇਹ ਕਾਲ ਦੱਸੋ ਤੁਸੀਂ। ਗਰੀਬੀ ਕਿਹਨੇ ਬਣਾਈ ਆ? ਬੇਰੁਜ਼ਗਾਰੀ ਕਿਹਨੇ ਬਣਾਈ ਆ? ਇਹ ਤੁਸੀਂ ਦੱਸੋ। ਭਗਵੰਤ ਮਾਨ ਖੁਦ ਆਪ ਕਹਿੰਦਾ ਹੁੰਦਾ ਸੀਗਾ ਕਿ ਆਖੇ ਕੈਪਟਨ ਨੇ ਬਿਆਨ ਦਿੱਤੇ ਆ, ਸਾਖੇ ਪਹਿਲਾਂ ਬਾਦਲਾਂ ਵੇਲੇ ਵੀਹ ਲੱਖ ਰਾਸ਼ਨ ਕਾਰਡ ਸੀ, ਸਾਡੀ ਸਰਕਾਰ ਵੇਲੇ ਪੱਚੀ ਲੱਖ ਰਾਸ਼ਨ ਕਾਰਡ ਹੋ ਗਿਆ। ਅਖੇ ਪਿੱਛੋਂ ਜਿਹੜੇ ਨਾਰੇ ਲਾਈ ਜਾਂਦੇ ਆ, ਤੇ ਭਗਵੰਤ ਮਾਨ ਕਹਿੰਦਾ ਹੁੰਦਾ ਸੀ ਇਹ ਨਾਰਿਆਂ ਵਾਲੀ ਗੱਲ ਨਹੀਂ ਗੀ, ਪਹਿਲਾਂ ਤਾਂ ਸੀਗਾ ਵੀਹ ਲੱਖ ਬੇਰੁਜ਼ਗਾਰ ਤੇ ਅੱਜ ਜਿਹੜਾ ਕਹਿ ਲੋ ਜਿਹੜਾ ਗਰੀਬ ਘਰ ਪੰਜ ਲੱਖ ਹੋਰ ਵੱਧ ਗਿਆ ਤੁਹਾਡੀ ਸਰਕਾਰ 'ਚ। ਇਹ ਹੁਣ ਤੁਸੀਂ ਇਹ ਕਦੋਂ ਮਤਲਬ ਇਹ ਬੰਦ ਕਰੋਗੇ? ਮੈਂ ਇਹ ਕਹਿਣਾ ਕਿ ਜਿਹੜੇ ਰਾਸ਼ਨ ਕਾਰਡ ਆ, ਉਹ ਐਸਸੀ, ਬੀਸੀ, ਜਨਰਲ ਹਰ ਗਰੀਬ ਦੇ ਬਣਾਓ ਤੇ ਉਹਨਾਂ ਦੇ ਆਧਾਰ ਤੇ ਹਰ ਘਰ ਦੇ ਵਿੱਚ ਰਾਸ਼ਨ ਕਾਰਡ ਦੇ, ਜਿਨ੍ਹਾਂ ਦੇ ਘਰੇ ਰਾਸ਼ਨ ਕਾਰਡ ਆ, ਉਹਨਾਂ ਦੇ ਘਰ ਦੇ ਵਿੱਚ ਇੱਕ ਇੱਕ ਨੌਕਰੀ ਦਿਓ, ਚਾਲੀ ਚਾਲੀ ਹਜ਼ਾਰ ਦੀ ਨੌਕਰੀ ਵੀ ਦਿਓ ਤੁਸੀਂ। ਤੇ ਜੇਕਰ ਗੱਲ ਕਰੀਏ ਬਿਜਲੀ ਦੀ, ਚਾਲੀ ਹਜ਼ਾਰ ਦੇ ਵਿੱਚੋਂ ਅਗਲਾ ਚਾਰ ਹਜ਼ਾਰ ਰੁਪਈਆ ਬਿਜਲੀ ਬਿੱਲ ਭਰ ਸਕਦਾ। ਮੈਂ ਕਿੰਨੇ ਵਾਰੀ ਕਿਹਾ, ਇੱਥੇ ਜਿਹੜੇ ਲੋਕ ਆ ਸਾਡੇ, ਉਹ ਵੀ ਭੁੱਖਮਾਰੀ ਭਾਲੀ ਜਾਂਦੇ ਆ। ਉਹ ਭਰਾਵੋ, ਤੁਸੀਂ ਕਾਲ ਕਾਹਦਾ ਪਾਈ ਜਾਂਦੇ ਆ? ਲੱਤਾਂ ਤੁਹਾਡੀਆਂ ਸਹੀ ਆ, ਗੋਡੇ ਤੁਹਾਡੇ ਸਹੀ ਆ, ਹੱਥ ਪੈਰ ਤੁਹਾਡੇ ਸਹੀ ਆ, ਬੱਚੇ ਤੁਹਾਡੇ ਪੜ੍ਹੇ ਲਿਖੇ ਆ, ਧੀਆਂ ਭੈਣਾਂ ਤੁਹਾਡੀਆਂ ਪੜ੍ਹੀਆਂ ਲਿਖੀਆਂ, ਫਿਰ ਵੀ ਤੁਹਾਡੀਆਂ ਧੀਆਂ ਭੈਣਾਂ ਦੇ ਤੁਹਾਨੂੰ ਸਗਨ ਸਕੀਮਾਂ ਦਿੰਦੇ ਆ। ਕਦੇ ਕਦੇ ਪੰਜਾਹ ਹਜ਼ਾਰ ਸਗਨ ਸਕੀਮ, ਕਦੇ ਇਕਵੰਜਾ ਕਹਿਤੀ, ਕਦੇ ਬਵੰਜਾ ਕਹਿਤੀ। ਤੁਹਾਡੀਆਂ ਧੀਆਂ ਭੈਣਾਂ ਦੇ ਵਿਆਹ ਸ਼ਾਦੀ, ਮਤਲਬ ਤੁਸੀਂ ਇੰਨੇ ਹੀ ਆਪਾਂ ਗਿਰ ਗਏ ਹੁਣ। ਜਦੋਂ ਯਾਰ ਸਾਡੀ ਧੀ ਭੈਣ ਪੜ੍ਹੀ ਲਿਖੀ ਆ, ਸਰਕਾਰ ਦਾ ਕੰਮ ਬਣਦਾ ਕਿ ਉਹਨੂੰ ਨੌਕਰੀ ਦੇਵੇ, ਤੇ ਜਿਹੜਾ ਸਰਕਾਰ ਦਾ ਕੰਮ ਆ ਉਹ ਨੌਕਰੀ ਦੇਵੇ। ਇਕਵੰਜਾ ਹਜ਼ਾਰ ਦੀ ਸਗਨ ਸਕੀਮ ਦੇ ਨਾਲੋਂ ਬੇਸ਼ੱਕ ਗਿਆਰਾਂ ਹਜ਼ਾਰ ਦੀ ਨੌਕਰੀ ਦੇ ਦੇਵੇ। ਹੁਣ ਇੱਥੇ ਵੇਖੋ, ਸਰਕਾਰ ਬੜੀ ਸਮਝਦਾਰ ਆ, ਉਹਨੂੰ ਪਤਾ ਕਿ ਜੇਕਰ ਇਹਨਾਂ ਨੂੰ ਵੀਹ ਵੀਹ ਹਜ਼ਾਰ ਦੀ ਵੀ ਕੁੜੀਆਂ ਨੂੰ ਨੌਕਰੀ ਦਿੱਤੀ ਤੇ ਇਹ ਤਾਂ ਜਿਹੜਾ ਕਹ ਲਓ ਮਹੀਨੇ ਦਾ ਹੀ ਜਿਹੜਾ ਕਿਹਾ ਮਹੀਨੇ ਦਾ ਵੀਹ ਹੋ ਗਿਆ ਤੇ ਜਿਹੜਾ ਦੋ ਲੱਖ ਹੋ ਗਿਆ, ਦੋ ਲੱਖ ਚਾਲੀ ਹਜ਼ਾਰ ਰੁਪਈਆ ਸਾਲ ਦੀ ਇਨਕਮ ਹੋ ਜਾਣੀ ਆ। ਤੇ ਇਹਦੇ ਨਾਲੋਂ ਕੀ ਚੱਕਰ, ਇੱਕ ਵਾਰੀ ਇਕਵੰਜਾ ਹਜ਼ਾਰ ਦੇ ਕੇ ਸਾਰ ਦੋ। ਹੁਣ ਜੇਕਰ ਗੱਲ ਕਰੀਏ, ਸਾਡੀਆਂ ਧੀਆਂ ਭੈਣਾਂ ਨੂੰ ਸਗਨ ਸਕੀਮਾਂ ਦੀ ਲੋੜ ਨਹੀਂ ਗੀ ਭਰਾਵੋ, ਪੜ੍ਹੀਆਂ ਲਿਖੀਆਂ ਸਗਨ ਸਕੀਮਾਂ ਦਿਓ। ਪਰ ਮੈਂ ਕਹਿੰਦਾ ਕਿਉਂ ਦਿਓ?
ਸਾਡੀਆਂ ਧੀਆਂ ਭੈਣਾਂ ਨੂੰ ਤੁਸੀਂ ਨੌਕਰੀ ਦਿਓ, ਨਹੀਂ ਸ਼ਗਨ ਸਕੀਮਾਂ ਚਾਹੀਦੀਆਂ ਤੁਹਾਡੀਆਂ। ਉਹ ਭੈਣੋ, ਤੁਸੀਂ ਜਾਗ ਜੋ, ਉਹ ਮਾਮੋ, ਤੁਸੀਂ ਜਾਗ ਜੋ। ਤੁਹਾਡੀਆਂ ਧੀਆਂ ਜਿਹੜੀਆਂ ਬਾਰਾਂ ਪੜ੍ਹ ਕੇ ਘਰੇ ਬੈਠੀਆਂ ਆ, ਨਹੀਂ ਚੱਲ ਗਏ ਨਰਮਾ ਚੁਗਾਈਏ, ਸਿਲਾ ਕਰ ਲਿਆਈਏ। ਤੁਹਾਡੀਆਂ ਹੀ ਧੀਆਂ ਭੈਣਾਂ ਜਿਹੜੀਆਂ ਕਹਿ ਲਓ ਦਸ ਦਸ ਪੜ੍ਹ ਕੇ, ਬਾਰਾਂ ਪੜ੍ਹ ਕੇ, ਬੀਏ ਪੜ੍ਹ ਕੇ ਘਰੇ ਬੈਠੀਆਂ, ਐਤਕੀ ਝੋਨੇ ਦਾ ਸੀਜ਼ਨ ਆ ਗਿਆ ਕੁੜਗੋ, ਤੁਸੀਂ ਵੀ ਝੋਨਾ ਲਵਾਉਣਾ, ਹੋਰ ਕੋਈ ਚਾਰ ਛਿੱਲੜ ਬਣ ਜਾਣਗੇ। ਤੇ ਕੁੜੀ ਨੂੰ ਪੜ੍ਹਾਇਆ ਕਾਹਦੇ ਵਾਸਤੇ ਸੀਗਾ? ਕਿ ਉਹਦੇ ਸਰਟੀਫਿਕੇਟ ਵੇਖਿਆ ਕਰਾਂਗੇ ਸ਼ੀਸ਼ੇ 'ਚ ਜੜਾਉਣ ਵਾਸਤੇ? ਭਾਈ, ਉਹਦੀ ਪੜ੍ਹਾਈ ਦੇ ਅਨੁਸਾਰ ਹਰ ਮਹਿਕਮੇ ਦੇ ਵਿੱਚ ਨੌਕਰੀਆਂ ਦਿਓ ਤੁਸੀਂ। ਮੈਂ ਹੁਣ ਇਹ ਗੱਲ ਕਰ ਦੇਵਾਂ ਜਿਹੜੀ ਗੱਲ ਕੀਤੀ ਸੀ ਮੈਂ, ਸਾਡੇ ਹੁਣ ਰਾਸ਼ਨ ਕਾਰਡ ਤੇ ਤੁਸੀਂ ਨੌਕਰੀ ਦਿਓ, ਚਾਲੀ ਚਾਲੀ ਹਜ਼ਾਰ ਦੀ ਨੌਕਰੀ ਦਿਓਗੇ, ਅਗਲਾ ਬਿਜਲੀ ਬਿੱਲ ਚਾਰ ਹਜ਼ਾਰ ਰੁਪਈਆ ਭਰ ਸਕਦਾ, ਵਿੱਚੋਂ ਛੱਤੀ ਹਜ਼ਾਰ ਪਿੱਛੇ ਬਚੂਗਾ। ਹੁਣ ਕਈ ਇੱਥੇ ਇਹੋ ਜਿਹੇ ਬੰਦੇ ਆ, ਤਨਖਾਹ ਉਹਨਾਂ ਦੀ ਅੱਸੀ ਅੱਸੀ ਹਜ਼ਾਰ ਆ ਤੇ ਮੂੰਹ ਚੱਕ ਕੇ ਕਹਿ ਦੇਣਗੇ ਸਾਨੂੰ ਤਾਂ ਪੰਜ ਹਜ਼ਾਰ ਬਿੱਲ ਆ ਗਿਆ, ਤੇ ਮਰ ਜਾਏਗਾ ਉਹਦੇ ਨਾਲ। ਯਾਰ, ਕਮਾਲ ਹੋ ਗਈ ਤੁਹਾਡੀ। ਉਹ ਭਰਾਵੋ, ਤੁਸੀਂ ਖੁਦ ਰਾਜ ਭਾਗ ਨੂੰ ਆਪਾਂ ਖਰਾਬ ਕਰੀ ਜਾਂਦੇ ਆ ਤੇ ਕਿੰਨਾ ਕੁ ਚਿਰ ਫ੍ਰੀ ਬਿਜਲੀ ਵਰਤ ਲਾਂਗੇ? ਇਸ ਕਰਕੇ ਸਾਨੂੰ ਬਿੱਲ ਭਰਨੇ ਜ਼ਰੂਰੀ ਆ। ਮੈਂ ਇਹ ਕਹਿਣਾ ਕਿ ਜੇਕਰ ਨਹੀਂ ਤਾਂ ਮੈਂ ਪਹਿਲਾਂ ਤੁਹਾਨੂੰ ਨੌਕਰੀ ਦੀ ਗੱਲ ਦੱਸ ਦੇਵਾਂ ਕਿ ਜਿਹੜਾ ਕਹਿ ਲਓ ਚਾਰ ਹਜ਼ਾਰ ਬਿਜਲੀ ਬਿੱਲ ਭਰਿਆ, ਪਿੱਛੇ ਛੱਤੀ ਹਜ਼ਾਰ ਬਚ ਗਿਆ। ਤੇ ਜਿਹੜਾ ਇਹ ਆਟਾ ਰਾਸ਼ਨ ਦਾਲ ਦੀ ਗੱਲ ਕਰਦਾ, ਛੇ ਹਜ਼ਾਰ ਰੁਪਏ ਦਾ ਅਗਲਾ ਆਟਾ ਰਾਸ਼ਨ ਦਾਲ ਲਿਆਊਗਾ। ਉਹ ਦਿਨ ਅਖੇ ਕੁੱਬਾ ਜੀ, ਅਖੇ ਉਹ ਦਿਨ ਡੁੱਬਾ ਜਿਹਦੇ ਘੋੜੀ ਚੜ੍ਹਿਆ ਕੁੱਬਾ। ਵੀ ਮੈਂ ਅੱਜ ਤੱਕ ਵੀ ਰਾਸ਼ਨ ਕਾਰਡ ਤੇ ਪਨੀਰ ਮਿਲਦਾ ਨਹੀਂ ਵੇਖਿਆ। ਤੇ ਜਦੋਂ ਅਗਲਾ ਭਾਈ ਨੌਕਰੀ ਲੱਗਿਆ ਹੋਊਗਾ, ਛੇ ਹਜ਼ਾਰ ਦਾ ਆਟਾ ਰਾਸ਼ਨ ਦਾਲ ਲਿਆਊਗਾ, ਅਗਲਾ ਪਨੀਰ ਬਣਾਵੇ, ਜਿਹੜਾ ਸ਼ਾਕਾਹਾਰੀ ਤੇ ਮਾਸਾਹਾਰੀ ਮੀਟ ਬਣਾਵੇ, ਚੰਗੀ ਰੋਟੀ ਖਾਊਗਾ। ਪਿੱਛੇ ਵੀ ਤੀਹ ਹਜ਼ਾਰ ਰੁਪਈਆ ਬਚਦਾ ਉਹਦੇ ਕੋਲ। ਤੇ ਜਿਹੜਾ ਕਹਿ ਲਓ ਤੀਹ ਹਜ਼ਾਰ ਰੁਪਈਏ ਦੇ ਵਿੱਚੋਂ ਉਹ ਦਸ ਹਜ਼ਾਰ ਰੁਪਈਆ ਜਿਹੜਾ ਉਹਦੇ ਹੋਰ ਉਹਦੇ ਬੱਚੇ ਦਾ ਖਰਚਾ ਆ ਗਿਆ, ਪੰਜ ਹਜ਼ਾਰ ਰੁਪਈਆ ਲਾ ਲਓ ਪੜ੍ਹਾਈ ਦਾ, ਤੇ ਕੋਈ ਜਿਹੜਾ ਪੰਜ ਹਜ਼ਾਰ ਰਿਸ਼ਤੇਦਾਰੀਆਂ ਵਾਸਤੇ ਰੱਖ ਲਓ। ਫਿਰ ਜਿਹੜਾ ਤੁਸੀਂ ਕਹਿੰਦੇ ਅਸੀਂ ਕਮਰੇ ਦੇਣੇ ਆ, ਫਲਿੱਛਾਂ ਦੇਣੀਆਂ, ਤੇ ਲੋਕ ਕਹਿੰਦੇ ਆ ਸਾਡਾ ਕਮਰਾ ਨਹੀਂ ਆਇਆ, ਪੰਚਾਇਤ ਨੇ ਨਹੀਂ ਲਿਆਂਦਾ। ਕੁਝ ਪਿੰਡ ਕਹਿੰਦੇ ਆ ਮੋੜ ਤੇ ਪੰਚਾਇਤ ਨੇ। ਹੁਣ ਮੈਂ ਤੁਹਾਨੂੰ ਇਹ ਕਹਿਣਾ ਕਿ ਤੁਹਾਡੇ ਬੱਚੇ ਪੜ੍ਹੇ ਲਿਖੇ ਤੇ ਤੁਸੀਂ ਉਹਨਾਂ ਦੇ ਵਾਸਤੇ ਨੌਕਰੀਆਂ ਮੰਗੋ। ਨੌਕਰੀਆਂ ਮੰਗਦੇ ਨਹੀਂ। ਮੈਂ ਤੁਹਾਨੂੰ ਪਹਿਲਾਂ ਵੀ ਕਹਿੰਦਾ ਸੀ ਤੇ ਅੱਜ ਵੀ ਕਹਿੰਦਾ, ਨੌਕਰੀਆਂ ਮੰਗੋ। ਪਿੱਛੇ ਬੱਚਿਆਂ ਉਹਦੇ ਕੋਲ ਵੀਹ ਹਜ਼ਾਰ ਰੁਪਈਆ, ਵੀਹ ਹਜ਼ਾਰ ਦੇ ਲੈ ਕੇ ਬੈਂਕ ਕੋਲ ਜਾ ਕੇ ਬੈਠੇ, ਮੈਨੇਜਰ ਜੀ, ਮੇਰਾ ਨਾਮ Vishavdeep Fazilka son of Gurpreet Singh, ਮੈਂ ਫਲਾਨੀ ਨੌਕਰੀ ਕਰਦਾ, ਚਾਲੀ ਹਜ਼ਾਰ ਮੇਰੀ ਤਨਖਾਹ ਆ, ਖਰਚਾ ਕੱਢ ਕੇ ਵੀਹ ਹਜ਼ਾਰ ਬਚਦਾ ਤੇ ਮੈਂ ਪਾਉਣਾ ਘਰ, ਮੈਨੂੰ ਵੀਹ ਲੱਖ ਦਾ ਲੋਨ ਦਿਓ ਤੇ ਜਿਹਦੀ ਕਿਸ਼ਤ ਆ ਜਿਹੜੀ ਉਹ ਪੰਦਰਾਂ ਕੁ ਹਜ਼ਾਰ ਰੁਪਈਆ ਬਣਾਓ, ਕੋਈ ਗੱਲ ਨਹੀਂ। ਜੇ ਕਰੋ ਵੀਹ ਲੱਖ ਦਾ ਲੋਨ ਕੋਈ ਤੀਹ ਸਾਲ ਚਾਲੀ ਸਾਲ ਭਰਨ ਵੀ ਲੱਗ ਜੂਗਾ, ਪੰਦਰਾਂ ਪੰਦਰਾਂ ਹਜ਼ਾਰ ਕਰਕੇ ਦੇਣਾ, ਫਿਰ ਵੀ ਭਾਈ ਉਹਦੇ ਕੋਲ ਪੰਜ ਹਜ਼ਾਰ ਰੁਪਈਆ ਬਚਦਾ। ਤੇ ਜੇਕਰ ਫ੍ਰੀ ਮੰਗਣਾ ਹੀ ਆ, ਉਹ ਸਿਹਤ ਸਿੱਖਿਆ ਰੁਜ਼ਗਾਰ ਫ੍ਰੀ ਮੰਗੋ। ਹੁਣ ਤੁਸੀਂ ਦੱਸੋ, ਵੀਹ ਲੱਖ ਦੀਆਂ ਨਾਲੇ ਕੋਠੀਆਂ ਪੈਂਦੀਆਂ। ਸਿਹਤ ਸਿੱਖਿਆ ਰੁਜ਼ਗਾਰ, ਚਾਹੇ ਉਹ ਹਿੰਦੂ ਹੋਵੇ, ਮੁਸਲਮ ਹੋਵੇ, ਈਸਾਈ ਹੋਵੇ, ਸਿੱਖ ਹੋਵੇ, ਇਹ ਸਾਰਿਆਂ ਦੀ ਜ਼ਰੂਰਤ ਆ।
ਚਾਹੇ ਉਹ ਐਸਸੀ, ਬੀਸੀ, ਜਨਰਲ, ਚਾਹੇ ਕੋਈ ਹੋਵੇ। ਇਹ ਭਾਈ ਨੌਕਰੀ ਵੀ ਸਭ ਦੀ ਜ਼ਰੂਰਤ ਆ, ਰੁਜ਼ਗਾਰ ਸਭ ਦੀ ਜ਼ਰੂਰਤ ਆ, ਸਿੱਖਿਆ ਸਭ ਦੀ ਜ਼ਰੂਰਤ ਆ ਤੇ ਜਿਹੜੀ ਸਿਹਤ ਵੀ ਸਭ ਦੀ ਜ਼ਰੂਰਤ ਆ। ਅੱਜ ਕੱਲ੍ਹ ਤਾਂ ਬੱਚਾ ਜੰਮਦਾ ਹੀ ਹਸਪੀਟਲ 'ਚ ਆ, ਇਸ ਕਰਕੇ ਸਿਹਤ ਫ੍ਰੀ ਚਾਹੀਦੀ ਆ। ਜੇ ਉਸ ਤੋਂ ਬਾਅਦ ਬੱਚੇ ਨੂੰ ਸਿੱਖਿਆ ਚਾਹੀਦੀ ਆ। ਪਤਾ ਨਹੀਂ ਕਿੱਦੇ ਜਾਗੋਗੇ, ਮੈਂ ਵੇਖੀ ਜਾਨਾ। ਕਹਿਣਗੇ ਸਕੂਲ ਚੰਗੇ ਕਰਤੇ ਆ। ਯਾਰ, ਸਕੂਲਾਂ ਨੂੰ ਸਿਰ 'ਚ ਮਾਰਨਾ। ਮੈਂ ਕੱਲ੍ਹ ਸਿੱਖਿਆ ਮੰਤਰੀ ਦਾ ਬਿਆਨ ਸੁਣ ਕੇ ਹਟਿਆ। ਬਿਆਨ ਕੀ ਸੀਗਾ? ਆਖਿਆ ਜੀ ਵੇਖੋ ਜੀ, ਅਸੀਂ ਇੱਕ ਜਿਹੜਾ ਕਹਿ ਲਓ ਸਿਕਿਉਰਿਟੀ ਗਾਰਡ ਲਾਤੇ ਆ ਸਾਰੇ ਪੰਜਾਬ ਦੇ ਸਕੂਲਾਂ ਵਿੱਚ, ਸਿਕਿਉਰਿਟੀ ਗਾਰਡ। ਤੇ ਉਹਦਾ ਕੀ ਕਰਨਾ? ਸਕੂਲਾਂ 'ਚ ਟੀਚਰ ਤਾਂ ਹੈ ਨਹੀਂ ਗੇ, ਸਿਕਿਉਰਿਟੀ ਗਾਰਡਾਂ ਨੂੰ ਚੱਟੀ ਜਾਓ ਉੱਥੇ ਜਾ ਕੇ। ਜੇਕਰ ਭਾਈ ਸਾਹਿਬ ਬੱਚਿਆਂ ਵਾਸਤੇ ਲਾਏ ਆ, ਕਾਹਦੇ ਵਾਸਤੇ ਲਾਏ ਆ? ਆਹ ਥਾਣੇ ਕਾਹਦੇ ਵਾਸਤੇ ਬਣਾਏ ਆ? ਇੱਕ ਥਾਣੇ ਦੇ ਅੰਦਰ ਜਿਹੜਾ ਕਹਿ ਲਓ ਚੌਂਤੀ ਪੈਂਤੀ ਪਿੰਡ ਆਉਂਦੇ ਹੁੰਦੇ ਆ ਤੇ ਗੱਡੀਆਂ ਦਾ ਤੇਲ ਵੀ ਉਹਨਾਂ ਨੂੰ ਆਪਾਂ ਦਿੰਨੇ ਆ। ਫੇਰ ਚਲੋ ਕੋਈ ਨਾ ਕੋਈ ਹੋਰ ਮਤਲਬ ਉਰਾ ਪੂਰਾ। ਗੱਡੀਆਂ ਕਾਹਦੇ ਵਾਸਤੇ ਦਿੱਤੀਆਂ? ਜੇਕਰ ਕੋਈ ਰੱਬ ਨਾ ਕਰੇ ਅਣਹੋਣੀ ਹੁੰਦੀ ਆ, ਜਦੋਂ ਆਪਾਂ ਉਹਨਾਂ ਨੂੰ ਸਾਰਾ ਅਸਲਾ ਦਿੱਤਾ ਉਹਨਾਂ ਨੂੰ, ਤੇ ਆ ਜਿਹੜੇ ਤੁਸੀਂ ਰੱਖੋਗੇ, ਗਾਰਡ ਰੱਖੋਗੇ ਸਕੂਲ ਦੇ ਬਾਹਰ ਦੋ ਦੋ, ਇਹਨਾਂ ਨੂੰ ਹਥਿਆਰ ਦਿਓਗੇ, ਡੰਡਾ ਦੇ ਦੋਗੇ ਇੱਕ। ਜਦੋਂ ਹਥਿਆਰਾਂ ਵਾਲੇ ਆਪਣੇ ਕੋਲ ਬੈਠੇ ਆ, ਤੁਸੀਂ ਇੱਥੇ ਭਾਈ, ਇੱਥੇ ਭਰਾਵਾ ਸਕੂਲਾਂ ਦੇ ਵਿੱਚ ਟੀਚਰਾਂ ਦੀ ਲੋੜ ਆ। ਟੀਚਰ ਤੁਹਾਡੇ ਪਿੱਛੇ ਰੋਂਦੇ ਫਿਰਦੇ ਆ ਤੇ ਤੁਸੀਂ ਪਤਾ ਨਹੀਂ ਕਰਦੇ ਕੀ ਫਿਰਦੇ ਆ। ਇਸ ਕਰਕੇ ਬਾਈ ਸਾਹਿਬ, ਜਿਹੜਾ ਆਟਾ, ਰਾਸ਼ਨ, ਦਾਲ ਆ, ਸਕੀਮਾਂ ਚਲਾਈ ਜਾਓ, ਪਰ ਇੱਕ ਗੱਲ ਯਾਦ ਰੱਖ ਲਓ, ਇਹ ਚੱਲਦੀਆਂ ਆਈਆਂ, ਪਰ ਜਦੋਂ ਰਾਜੇ ਮਹਾਰਾਜੇ ਹੁੰਦੇ ਸੀ, ਇਹ ਉਦੋਂ ਦਿੰਦੇ ਸੀ ਜਦੋਂ ਆਪਦੇ ਉਹਨਾਂ ਦੇ ਰਾਜ ਦੇ ਵਿੱਚ ਕਾਲ ਪੈਂਦਾ ਸੀ, ਸਾਰਾ ਕੁਝ ਮਤਲਬ ਤਬਾਹ ਹੋ ਜਾਂਦਾ ਸੀ। ਹੁਣ ਦੱਸੋ ਪੰਜਾਬ ਦਾ ਤਬਾਹ ਕੀ ਹੋ ਗਿਆ? ਜੇ ਤਬਾਹ ਹੋਇਆ ਤਾਂ ਉਹ ਸਰਕਾਰਾਂ ਨੇ ਕੀਤਾ, ਪੰਜਾਬ ਦੇ ਲੋਕਾਂ ਨੇ ਤਬਾਹ ਨਹੀਂ ਕੀਤਾ। ਪੰਜਾਬ ਦੇ ਲੋਕ ਤਾਂ ਅੱਜ ਵੀ ਜਿਹੜਾ ਟੈਕਸ ਉਹ ਭਰੀ ਜਾਂਦੇ ਆ। ਅੱਜ ਵੀ ਜਿਹੜੇ ਪੰਜਾਬ ਦੇ ਲੋਕ ਆ, ਉਹ ਵਿਚਾਰੇ ਜਿਹੜਾ ਭੁੱਖਾ ਮਰਦਾ, ਭਿਖਾਰੀ ਮੰਗ ਕੇ ਖਾਂਦਾ, ਉਹ ਵੀ ਟੈਕਸ ਦਿੰਦਾ, ਪਰ ਉਹਦੇ ਕੋਲ ਦੋ ਡੰਗ ਦੀ ਚੰਗੀ ਰੋਟੀ ਨਹੀਂ। ਤੇ ਮੈਂ ਸਦਕੇ ਜਾਵਾਂ ਇਹੋ ਜਿਹੀ ਸਰਕਾਰ ਦੇ। ਇਹ ਤੁਸੀਂ ਤੁਸੀਂ ਸਾਨੂੰ ਆਟਾ, ਰਾਸ਼ਨ, ਦਾਲ ਦੇਈ ਜਾਂਦੇ ਆ। ਸਾਡਾ ਵੀ ਸ਼ੌਂਕ ਆ, ਅਸੀਂ ਵੀ ਫੋਰਚੂਨਰਾਂ 'ਚ ਘੁੰਮੀਏ। ਜਿਹੜੇ ਬੰਦੇ ਮੰਤਰੀ ਬਣੇ ਆ, ਇਹਨਾਂ ਨਾਲ ਕਦੇ ਗਵਾਂਢੀ ਨਹੀਂ ਤੁਰਦੇ ਸੀ, ਅੱਜ ਇਹਨਾਂ ਨਾਲ ਗਨਮੈਨ ਤੁਰਨ ਲਾਤੇ ਪੰਜਾਬ ਦੇ ਲੋਕਾਂ ਨੇ। ਕਿੰਨੀ ਪਾਵਰ ਆ ਪੰਜਾਬ ਦੇ ਲੋਕਾਂ 'ਚ? ਤੁਸੀਂ ਉਹੀ ਘਰੇ ਆਟਾ, ਰਾਸ਼ਨ, ਦਾਲ ਆਜੂ, ਕਿੰਨਾ ਕੁ ਚਿਰ ਚੱਲਦਾ ਰਹੂਗਾ ਬਾਈ ਇਹ? ਮੈਨੂੰ ਤੁਸੀਂ ਦੱਸੋ ਤਾਂ ਸਹੀ ਯਾਰ। ਭਾਈ ਸਾਹਿਬ, ਹੁਣ ਕੁਝ ਕਹਿਣਗੇ ਨੌਕਰੀ ਕਿੱਥੋਂ ਦੇ ਦੇਣ। ਬਸ ਮੈਨੂੰ ਇਹ ਪਤਾ ਵੀ ਥੱਲੇ ਹਟਦੇ ਨਹੀਂ ਗੇ। ਜਾ ਭਰਾਵੋ, ਸਦਕੇ ਜਾਵਾਂ ਤੁਹਾਤੋਂ। ਆਹ ਸੁਣ ਲਾ ਹੁਣ, ਜੇ ਤੈਨੂੰ ਇਹੀ ਗੱਲ ਆ ਤਾਂ ਮੈਂ ਤੈਨੂੰ ਦੱਸ ਦੇਵਾਂ ਮੇਰੇ ਸੋਹਣੇ ਵੀਰ ਲਿਖਣ ਵਾਲਿਆ, ਇੱਕ ਮਿੰਟ, ਲਿਖਣਾ ਬੰਦ ਕਰ ਦੇ ਇੱਥੇ। ਹੁਣ ਗੱਲ ਸੁਣ ਧਿਆਨ ਨਾਲ। ਮੈਂ ਸੁਣਿਆ ਕਿ ਜਿਹੜੇ ਮੱਛੀ ਪਾਲਣ ਆ, ਉਹਨਾਂ ਤੇ ਸਬਸਿਡੀ ਮਿਲਦੀ ਆ। ਮੈਂ ਆਪਾਂ ਅਰਜ਼ੀਆਂ ਵੀ ਲਿਖਦੇ ਹੁੰਦੇ ਸੀ, ਮਾਸਟਰ ਕਹਿੰਦੇ ਚਲੋ ਅਰਜ਼ੀ ਸੁਣਾਓ ਆਪਣੀ, ਆਪਾਂ ਸੁਣਾਉਣੀ, ਸਾਡੇ ਮੱਛੀ ਪਾਲਣ ਦੇ, ਸਾਡੇ ਕੋਲ ਚਾਰ ਏਕੜ ਨੀਵੀਂ ਜ਼ਮੀਨਾਂ ਨਾਲ ਨਹਿਰ ਲੱਗਦੀ ਆ। ਤੇ ਮੈਂ ਇਹ ਸੁਣਿਆ ਕਿ ਕਹਿੰਦੇ ਪੰਦਰਾਂ ਕੁ ਲੱਖ ਰੁਪਈਆ ਲੋਨ ਚੱਕ ਕੇ ਪੰਜ ਲੱਖ ਭਰਨਾ, ਦਸ ਲੱਖ ਸਬਸਿਡੀ ਹੋ ਜਾਂਦੀ ਆ। ਹੁਣ ਇਸ ਟਾਈਮ ਤੁਸੀਂ ਕਿਤੇ ਨਾ ਜਾਓ, ਨੇੜੇ ਨੇੜੇ ਪਿੰਡਾਂ, ਮੈਂ ਆਪ ਜੇ ਗੱਲ ਕਰਾਂ ਨਾ, ਪਿੰਡਾਂ ਹਰ ਪਿੰਡ ਦੇ ਵਿੱਚ ਦਸ ਮੱਛੀ ਪਾਲਣ ਖੋਲੀ ਬੈਠਾ ਅਗਲਾ। ਦਸ ਲੱਖ ਇੱਕ ਨੂੰ, ਦਸ ਲੱਖ ਇੱਕ, ਦੋ ਨੂੰ ਦਸ ਲੱਖ, ਦਸ ਥਾਵਾਂ ਤੇ ਦਸ ਦਸ ਲੱਖ ਮਾਫ ਹੋ ਗਿਆ, ਉਹ ਹੋ ਗਿਆ ਇੱਕ ਕਰੋੜ ਰੁਪਈਆ। ਸੁਣੀ ਚਲੋ, ਇਹਨੂੰ ਨੀਲੀ ਕ੍ਰਾਂਤੀ ਦੱਸਿਆ ਗਿਆ ਕਿਉਂਕਿ ਜਿਹੜੀ ਇਹਦੀ ਖਪਤ ਆ, ਮਤਲਬ ਖਾਂਦੇ ਲੋਕ ਜ਼ਿਆਦੇ ਆ ਤੇ ਪੈਦਾਵਾਰ ਘੱਟ ਆ। ਇਹਦਾ ਕੰਮ ਕੀ ਆ ਕਿ ਕਿਉਂ ਨਾ ਫਿਰ ਮੈਂ ਪਹਿਲਾਂ ਹਿਸਾਬ ਕਿਤਾਬ ਸੁਣੀ ਚੱਲੋ, ਮੈਂ ਕਈ ਵਾਰੀ ਦੱਸਿਆ ਪਰ ਤੁਹਾਡੇ ਕੰਨ 'ਚ ਨਹੀਂ ਪੈਂਦੀ, ਮੈਂ ਸਦਕੇ ਜਾਵਾਂ ਤੁਹਾਡੇ ਕੋਲੋਂ। ਭਾਈ ਇਸ ਟਾਈਮ ਇੱਕ ਪਿੰਡ ਨੂੰ ਇੱਕ ਕਰੋੜ ਮਾਫ ਹੋਈ ਜਾਂਦਾ। ਹੁਣ ਜਿਹੜਾ ਕਹ ਲਓ ਤੇਰਾਂ ਹਜ਼ਾਰ ਪਿੰਡ ਆ ਲਗਭਗ ਪੰਜਾਬ ਦਾ, ਦਸ ਹਜ਼ਾਰ ਪਿੰਡਾਂ ਦੇ ਵਿੱਚ ਵੀ ਇੱਕ ਇੱਕ ਕਰੋੜ ਮਾਫ ਹੋਇਆ ਤੇ ਦਸ ਹਜ਼ਾਰ ਕਰੋੜ ਰੁਪਈਆ ਹੋ ਗਿਆ। ਅੱਛਾ ਹੁਣ ਤੁਸੀਂ ਸੁਣੋ, ਮੱਛੀਆਂ ਕਿਸੇ ਨੇ ਪਾਲੀਆਂ, ਮੱਛੀ ਖਾਧੀ ਕਿਸੇ ਨੇ, ਡਕਾਰ ਕਿਸੇ ਨੇ ਮਾਰਿਆ, ਵੇਚੀਆਂ ਕਿਸੇ ਨੇ, ਮੁੱਛਾਂ ਨੂੰ ਵੱਟ ਕੋਈ ਚਾੜੇ, ਮਾਫ ਕਿਸੇ ਨੂੰ ਹੋਏ। ਅੱਛਾ ਪੈਸਾ ਉਹਨੂੰ ਜਾਣਾ। ਫਿਰ ਮੈਂ ਹੁਣ ਤੁਹਾਨੂੰ ਇਹ ਕਹਿਣਾ ਕਿ ਜਿਹੜੀ ਮੱਛੀ ਆ, ਖਾਧੀ ਕਿਸੇ ਨੇ, ਡਕਾਰ ਕਿਸੇ ਨੇ ਮਾਰਿਆ, ਮੁੱਛਾਂ ਤੇ ਵੱਟ ਕਿਸੇ ਨੇ ਚਾੜਿਆ, ਤੇ ਫਿਰ ਭਾਈ ਸਾਹਿਬ ਸਾਡੇ ਤੇ ਟੈਕਸ ਪਾ ਪਾ ਕੇ ਸਾਥੋਂ ਹੀ ਨਿਕਲਨੇ ਆ। ਕਦੇ ਖੰਡ ਮਹਿੰਗੀ ਹੋ ਗਈ, ਦੁੱਧ ਜਿਹੜਾ ਕਦੇ ਵੀਹ ਰੁਪਏ ਕਿਲੋ ਮੈਂ ਆਪਦੇ ਹੱਥਾਂ ਨਾਲ ਲਿਆ, ਅੱਜ ਉਹ ਸਾਨੂੰ ਸੱਤਰ ਰੁਪਏ ਵੀ ਪਿਓਰ ਦੁੱਧ ਨਹੀਂ ਮਿਲਦਾ। ਉਹ ਤੁਸੀਂ ਦੱਸੋ। ਹੁਣ ਮੈਂ ਇਹ ਕਹਿਣਾ ਕਿ ਪਿੰਡਾਂ ਦੇ ਵਿੱਚ ਪੰਚਾਇਤੀ ਜ਼ਮੀਨਾਂ ਪਈਆਂ, ਉਹਨਾਂ ਪੰਚਾਇਤੀ ਜ਼ਮੀਨਾਂ ਵਾਸਤੇ ਸਾਡੀ ਜਿਹੜੀ ਆ ਸਟੇਟ ਸਰਕਾਰ ਆ ਮਤਾ ਪਾਵੇ ਕੇਂਦਰ ਨੂੰ ਕਿ ਭਾਈ ਸਾਹਿਬ ਅਸੀਂ ਤਾਂ ਜਿਹੜੇ ਪਿੰਡਾਂ ਦੇ ਵਿੱਚ ਇਹ ਕੰਮ ਕਰੀ ਜਾਂਦੇ ਹਾਂ, ਪੰਚਾਇਤੀ ਜ਼ਮੀਨਾਂ ਦੇ ਵਿੱਚ ਮੱਛੀ ਪਾਲਣ ਖਿਲਾਈ ਜਾਂਦੇ ਆ, ਫਲਾਨੇ ਪਿੰਡ ਦੇ ਵਿੱਚ ਵੀਹ ਕਿੱਲੇ ਪੰਚਾਇਤੀ ਜ਼ਮੀਨ ਪਈ ਆ, ਉਸ ਵੀਹ ਕਿੱਲਿਆਂ ਦੇ ਵਿੱਚ ਅਸੀਂ ਜਿਹੜਾ ਮੱਛੀ ਪਾਲਣ ਖੋਲ ਰਹੇ ਆ, ਇੱਕ ਮੱਛੀ ਪਾਲਣ ਤੇ ਅਸੀਂ ਚਾਰ ਬੰਦੇ ਰੱਖਣੇ ਆ, ਕਿਉਂਕਿ ਕਿੱਲੇ 'ਚ ਤਗੜਾ ਖੋਲੋਗੇ ਨਾ ਤੇ ਉਹ ਜਿਹੜਾ ਕਹ ਲਓ ਕਿੱਲੇ ਦੇ ਵਿੱਚ ਤਗੜਾ ਮੱਛੀ ਪਾਲਣ ਖੋਲਣਾ ਸੀ, ਵੀਹ ਕਿੱਲਿਆਂ 'ਚ ਖੋਲਣਾ, ਇੱਕ ਕਿੱਲੇ ਤੇ ਅਸੀਂ ਲਗਭਗ ਚਾਰ ਬੰਦੇ ਰੱਖਣੇ ਆ, ਇੱਕ ਤਾਂ ਦਿਨ ਦੇ ਤੇ ਇੱਕ ਰਾਤ ਦੇ, ਅੱਠ ਬੰਦੇ ਹੋ ਗਏ ਕਿੱਲੇ ਤੇ, ਤੇ ਹੁਣ ਵੀਹ ਕਿੱਲੇ ਆ ਤੇ ਵੀਹ ਕਿੱਲਿਆਂ ਤੇ ਕਿੰਨੇ ਬੰਦੇ ਰੱਖਣਗੇ? ਲਗਭਗ ਜਿਹੜਾ ਕਹਿ ਲਓ ਅੱਠ, ਜੇਕਰ ਦਸਾਂ ਦਾ ਬਣੇ ਅੱਸੀ ਬਣ ਗਏ, ਅੱਸੀ ਤੇ ਅੱਸੀ, ਲਗਭਗ ਡੇਢ ਸੌ ਬੰਦਾ ਨੂੰ ਪਿੰਡ ਦੇ ਵਿੱਚ ਹੀ ਰੁਜ਼ਗਾਰ ਮਿਲੀ ਜਾਂਦਾ, ਪਿੰਡ ਦਾ ਪੈਸਾ ਪਿੰਡ 'ਚ ਹੀ ਰਹਿ ਗਿਆ। ਉਲਟਾ ਪੰਚਾਇਤੀ ਜ਼ਮੀਨ ਤੋਂ ਜਿਹੜਾ ਕਦੇ ਨਰਮਾ ਮਾੜਾ ਹੋ ਗਿਆ, ਕਦੇ ਕਣਕ ਮਾੜੀ ਹੋ ਗਈ, ਇਹਦੇ ਨਾਲੋਂ ਕੀ ਚੱਕਰ ਆ? ਤੁਸੀਂ ਇੱਕ ਤਾਂ ਲੈਂਦੇ ਠੇਕਾ, ਹੱਦੋਂ ਵੱਧ ਪੰਜਾਹ ਹਜ਼ਾਰ ਠੇਕਾ ਲੈਂਦੇ ਹੋਵੋਗੇ ਪੰਚਾਇਤੀ ਜ਼ਮੀਨ ਦਾ, ਕਿੰਨਾ ਬਣਿਆ ਵੀਹ ਕਿੱਲਿਆਂ ਦਾ? ਦਸਾਂ ਕਿੱਲਿਆਂ ਦਾ ਬਣਿਆ ਪੰਜ ਲੱਖ ਤੇ ਵੀਹਾਂ ਦਾ ਬਣਿਆ ਜਿਹੜਾ ਕਹਿ ਲਓ ਦਸ ਲੱਖ ਰੁਪਈਆ। ਤਾਂ ਮੈਂ ਹੁਣ ਤੁਹਾਨੂੰ ਇਹ ਕਹਿਣਾ ਗੱਲ ਕਿ ਤੁਸੀਂ ਇੱਕ ਗੱਲ ਨੋਟ ਕਰੋ ਕਿ ਜਿਹੜੀ ਮੱਛੀ ਆ ਤੁਹਾਡੀ, ਉਹ ਇੱਕ ਸਾਲ ਦੇ ਵਿੱਚ ਉੱਥੋਂ ਮੈਂ ਕਹਿੰਦਾ ਕਰੋੜਾਂ ਰੁਪਈਆਂ ਦੀ ਵਿਕ ਜਾਣੀ ਆ। ਤੇ ਮੱਛੀ ਪਾਲ ਖਜ਼ਾਨੇ ਕਿਉਂ ਨਹੀਂ ਭਰਦੇ? ਭਰੋ ਖਜ਼ਾਨੇ। ਉਸੇ ਕਰਕੇ ਡੈਰੀ ਫਾਰਮ ਆ, ਉਹਨੂੰ ਕਹਿੰਦੇ ਕਹਿੰਦੇ ਆ ਵੀ ਉਹਨੂੰ ਚਿੱਟੀ ਕ੍ਰਾਂਤੀ ਦਿੱਤੀ ਆ ਦੁੱਧ ਨੂੰ। ਉਸੇ ਤਰ੍ਹਾਂ ਡੈਰੀ ਫਾਰਮ ਆ, ਉੱਥੇ ਤਾਂ ਭਲਾ ਅਨਪੜ੍ਹ ਬੁੜੀਆਂ ਰੱਖ ਲਓ। ਇੱਕ ਤਾਂ ਜਿਹੜਾ ਕਹ ਲਓ ਡੈਰੀ ਫਾਰਮ ਆ ਜਿਹੜਾ, ਉਹ ਵੀ ਤੁਸੀਂ ਵਕਫ ਬੋਰਡ ਦੀਆਂ ਜ਼ਮੀਨਾਂ ਕਈ ਐਵੇਂ ਪਿੰਡਾਂ 'ਚ ਦੱਬੀ ਬੈਠੇ ਆ, ਕਿਸੇ ਦੇ ਲੀਡਰ, ਕਿਸੇ ਦੇ ਕੁਛ, ਉਹਨਾਂ 'ਚ ਖਿਲਾ ਦਿਓ, ਜਾਂ ਤੁਸੀਂ ਹੋਰ ਪੰਚਾਇਤੀ ਜ਼ਮੀਨਾਂ ਲਓ, ਜ਼ਮੀਨਾਂ ਖਰੀਦੋ, ਉਹਨਾਂ 'ਚ ਖਿਲਾ ਦਿਓ। ਜਿਹੜਾ ਡੈਰੀ ਫਾਰਮ ਆ ਉਹ ਵੀ ਵੀਹ ਤੀਹ ਕਿੱਲਿਆਂ ਦੇ ਵਿੱਚ ਖੋਲੋ, ਤਗੜਾ ਖੋਲੋ, ਜਿਹਦੇ ਨਾਲੇ ਤਾਂ ਜਿਹੜੇ ਅਵਾਰਾ ਪਸ਼ੂ ਆ ਸਾਡੇ ਉਹ ਵੀ ਕੰਮ ਆਉਣਗੇ, ਜਿਹੜੇ ਆ ਐਕਸੀਡੈਂਟ ਕਰਾਉਂਦੇ ਫਿਰਦੇ ਆ, ਕਦੇ ਕਿਸੇ ਦੇ ਐਂ ਕਰਾਤਾ। ਉਹ ਮੈਨੂੰ ਤੇ ਸਮਝ ਨਹੀਂ ਆਉਂਦੀ ਵੀ ਤੁਸੀਂ ਕੰਮ ਕਿਉਂ ਨਹੀਂ ਲੈਂਦੇ, ਕੰਮ ਲਓ ਉਹਨਾਂ ਤੋਂ। ਆ ਡੈਰੀ ਫਾਰਮ ਖੋਲੋ, ਡੈਰੀ ਫਾਰਮ ਦੇ ਨਾਲ ਕੀ ਹੋਣਾ? ਪੱਠੇ ਵੱਢਣ ਤੇ ਕਿਹੜੀ ਬੀਏ ਚਾਹੀਦੀ ਮੈਨੂੰ ਤੁਸੀਂ ਦੱਸ ਦਿਓ। ਉੱਥੇ ਅਨਪੜ੍ਹ ਬੰਦੇ ਚਾਹੀਦੇ ਦੋ ਪੱਠੇ ਵੱਢਣ ਤੇ, ਚਲੋ ਬਈ ਵੱਢੋ ਪੱਠੇ। ਪੱਠੇ ਪਾਉਣ ਤੇ ਕਿਹੜੀ ਤੁਸੀਂ ਮੈਨੂੰ ਦੱਸੋ ਵੀ ਕਿਹੜੀ ਉਹਦੇ ਕੋਲ ਡਿਗਰੀ ਚਾਹੀਦੀ ਆ? ਪੱਠੇ ਕੁਤਰਨ ਵਾਸਤੇ ਮਸ਼ੀਨ ਆ ਜਾਊਗੀ, ਪਸ਼ੂ ਨਵਾਉਣ ਵਾਸਤੇ ਬੰਦੇ ਆ ਜਾਣਗੇ। ਦੱਸੋ ਕਿਹੜੀ ਉੱਥੇ ਵੀਹ ਤੀਹ ਬੰਦਿਆਂ ਨੂੰ ਰੁਜ਼ਗਾਰ ਹੋਰ ਮਿਲਦਾ। ਇੱਕੇ ਪਿੰਡ ਦੇ ਵਿੱਚ ਲਗਭਗ ਦੋ ਸੌ ਬੰਦਾ ਨੌਕਰੀ ਦਾ ਰੱਖੀਦਾ। ਬੇਰੁਜ਼ਗਾਰੀ ਖਤਮ ਤਾਂ ਕਰੋ ਭਰਾਵਾ, ਤੁਸੀਂ ਕਦੇ ਕਰਨ ਦੀ ਕੋਸ਼ਿਸ਼ ਹੀ ਨਹੀਂ ਕੀਤੀ। ਹੁਣ ਆ ਗਈ ਸਾਡੀਆਂ ਭੈਣਾਂ ਦੀ ਗੱਲ, ਜਿਨ੍ਹਾਂ ਨੂੰ ਆਪਾਂ ਕਹਿੰਦੇ ਆ ਸ਼ਗਨ ਸਕੀਮਾਂ ਬੰਦ ਕਰੋ ਤੇ ਉਹਨਾਂ ਨੂੰ ਨੌਕਰੀਆਂ ਦਿਓ। ਉਹ ਸੁਣੋ ਕਿਵੇਂ ਦਿਓ। ਆਪਾਂ ਨਰੇਗਾ ਦੀ ਗੱਲ ਕਰਦੇ ਆ, ਜਿਹੜੀਆਂ ਬੀਬੀਆਂ ਹਰ ਪਿੰਡ ਦੇ ਵਿੱਚ ਤੀਹ ਤੋਂ ਚਾਲੀ ਲੱਖ ਰੁਪਈਆ ਆਉਂਦਾ ਨਰੇਗਾ ਦਾ, ਤੇ ਮੈਂ ਕਹਿੰਦਾ ਤੁਸੀਂ ਇਹ ਨਰੇਗਾ ਕੰਮ ਚਲਾਤਾ ਤੇ ਜਿਹੜਾ ਤੀਹ ਚਾਲੀ ਲੱਖ ਰੁਪਈਆ ਆਉਂਦਾ, ਉਹ ਜਿਹੜਾ ਵਿਚਾਰਾ ਗਰੀਬ ਕੰਮ ਕਰਦਾ ਉਹਦੇ ਘਰੇ ਖਾਤੇ 'ਚ ਨਹੀਂ ਆਇਆ, ਦੂਜੇ ਘਰੇ ਬੈਠਾ ਕਮਾਈ ਜਾਂਦਾ। ਇਹਦੇ ਨਾਲ ਹੋਰਾਂ ਬੰਦਿਆਂ ਨੂੰ ਕਈ ਜਿਹੜੇ ਇਹਨਾਂ ਦੇ ਅਫਸਰ ਆ, ਕਈ ਜਿਹੜੀਆਂ ਕਹਿ ਲਓ ਉਹਨਾਂ ਨੂੰ ਬੜੀਆਂ ਮੌਜਾਂ ਲੱਗੀਆਂ। ਇਹਦੇ ਨਾਲੋਂ ਕੰਮ ਕੀ ਆ ਕਿ ਤੁਸੀਂ ਇੱਕ ਪਿੰਡ ਦੇ ਵਿੱਚ ਫੈਕਟਰੀ ਖੋਲੋ, ਚਾਹੇ ਉਹ ਸਰਕਾਰੀ ਖੋਲੋ, ਜਿਹੜੀ ਚੀਜ਼ ਚਾਹੀਦੀ ਆ। ਉਹ ਭਰਾਵਾ ਕਿੰਨਾ ਚਿਰ ਤੁਸੀਂ ਅੰਬਾਨੀਆਂ ਅਡਾਨੀਆਂ ਦੇ ਸਿਰ ਤੇ ਚੱਲਦੇ ਰਹੋਗੇ? ਇੱਕ ਫੈਕਟਰੀ ਖੋਲੋ, ਫੈਕਟਰੀ ਖੋਲੋ ਹਰ ਪਿੰਡ ਦੇ ਵਿੱਚ, ਉਹ ਇਕੱਲੀਆਂ ਔਰਤਾਂ ਵਾਸਤੇ ਹੋਵੇ, ਚਾਹੇ ਉਹ ਐਸ ਸੀ ਬੀ ਸੀ ਜਨਰਲ, ਚਾਹੇ ਕੋਈ ਹੋਵੇ, ਕੋਈ ਜਾਤ ਕੋਈ ਧਰਮ ਨਾਲ ਕੋਈ ਮਾਇਨੇ ਨਾ ਹੋਵੇ ਉਹਦੇ। ਭਾਈ ਉੱਥੇ ਤੁਸੀਂ ਕੋਈ ਇਹੋ ਜਿਹਾ ਕੰਮ ਦਿਓ ਫੈਕਟਰੀਆਂ ਵਿੱਚ ਕਿ ਬੀਬੀਆਂ ਅਨਪੜ੍ਹ ਵੀ ਕੰਮ ਕਰ ਸਕਣ ਤੇ ਪੜ੍ਹੀਆਂ ਲਿਖੀਆਂ ਵੀ। ਭਾਈ ਉਹਨਾਂ ਨੂੰ ਦਸ ਦਸ ਹਜ਼ਾਰ ਰੁਪਈਆ ਆਏ ਮਹੀਨੇ ਉਹਨਾਂ ਦੇ ਖਾਤਿਆਂ 'ਚ ਆਊਗਾ। ਤੁਸੀਂ ਸੋਚਦੇ ਕਿਉਂ ਨਹੀਂ ਉਹਨਾਂ ਨੂੰ ਅਮੀਰ ਕਰਨ ਬਾਰੇ? ਪਤਾ ਨਹੀਂ ਕੀ ਗੱਲ ਹੋਈ ਪਈ ਆ, ਕਾਹਤੋਂ ਸਮਝ ਹੀ ਨਹੀਂ ਆ ਰਹੀ ਮੈਨੂੰ। ਭਾਈ ਸਾਹਿਬ ਸਮਝੋ ਇਹਨਾਂ ਗੱਲਾਂ ਨੂੰ। ਹੁਣ ਕੱਲਾ ਆਪਣੇ ਪੰਜਾਬ ਦੇ ਵਿੱਚ ਕੋਈ ਕਾਲ ਨਹੀਂ ਪਿਆ। ਕਾਲ ਜਦੋਂ ਪਿਆ ਉੱਥੇ ਲੋਕ ਰਾਸ਼ਨ ਲੈ ਲੈ ਗਏ ਕਿ ਨਹੀਂ ਗਏ? ਜਦੋਂ ਆ ਜਦੋਂ ਪਾਣੀ ਦੇ ਹੜ੍ਹ ਆਏ ਆ, ਇਹ ਹੁੰਦਾ ਜਦੋਂ ਕਾਲ ਪੈ ਜੇ ਕੋਈ। ਹੁਣ ਤੁਸੀਂ ਕਾਲ ਨਾ ਪਾਓ, ਪੰਜਾਬ ਨੂੰ ਬਹਾਲ ਕਰੋ। ਜਿਹੜਾ ਵੀ ਕੋਈ ਰਾਸ਼ਨ ਲੈ ਰਿਹਾ ਉਹ ਐ ਰਾਸ਼ਨ ਕਾਰਡ ਵੇਖ ਲਵੇ ਤੇ ਤੂੰ ਬਾਰਾਂ ਪੜ੍ਹਿਆ ਹੋਵੇਗਾ, ਦਸ ਪੜ੍ਹਿਆ ਹੋਵੇਗਾ, ਅਨਪੜ੍ਹ ਤੇਰਾ ਇਕੱਲਾ ਮਾਂ ਪਿਓ ਹੋਊਗਾ। ਜੋ ਉਹਨੂੰ ਤਾਂ ਭਰਾਵਾ ਤੈਨੂੰ ਨੌਕਰੀ ਮਿਲ ਜੇ, ਭਲਾ ਪੱਚੀ ਹਜ਼ਾਰ ਦੀ ਮਿਲ ਜੇ, ਤੂੰ ਮਾਂ ਪਿਓ ਨੂੰ ਤਾਂ ਪਾਲ ਹੀ ਸਕਦਾ, ਜੇ ਤੈਨੂੰ ਉਹ ਦਿਹਾੜੀਆਂ ਕਰਕੇ ਪਾਲ ਸਕਦੇ ਆ। ਸਮਝੋ, ਪੜ੍ਹੇ ਲਿਖਿਓ ਤੁਸੀਂ, ਸਮਝ ਲਓ। ਤੂੰ ਤੁਹਾਨੂੰ ਮਤਲਬ ਪੜ੍ਹਾਈ ਤਾਂ ਸੀਗੀ, ਕੋਈ ਮਾੜਾ ਮੋਟਾ ਕੋਈ ਦੇਸ਼ 'ਚ ਤੁਸੀਂ ਕ੍ਰਾਂਤੀ ਲਿਆਉਂਗੇ, ਪਰ ਜਿਹੜੀ ਕੋਈ ਸੀਗੀ ਮਾੜੀ ਮੋਟੀ ਤੁਸੀਂ ਉਹ ਵੀ ਭੁਲਾਤੀ। ਬਾਕੀ ਜੇਕਰ ਕੁਝ ਮੈਂ ਗਲਤ ਬੋਲਿਆ ਹੋਵੇ ਉਹਦੇ ਵਾਸਤੇ ਮਾਫੀ ਚਾਹੁੰਦਾ, ਤੇ ਮੇਰੀ ਮੀਡੀਆ ਨੂੰ ਬੇਨਤੀ ਆ ਕਿ ਇਕੱਲੇ ਬਿਆਨ ਚੱਕ ਕੇ ਮੇਰੇ ਵਰਗਿਆਂ ਦੇ ਉਹਦੇ ਵਰਗਿਆਂ ਲਾ ਕੇ ਕੋਈ ਫਾਇਦਾ ਨਹੀਂ ਹੋਣਾ। ਭਾਈ ਸਾਹਿਬ ਹੱਲ ਦਿਓ ਲੋਕਾਂ ਨੂੰ। ਇਸ ਟਾਈਮ ਚਿੱਟੇ ਦੇ ਨਾਲ ਦੁਨੀਆ ਤਬਾਹ ਹੋਈ ਪਈ ਆ। ਪਿੰਡਾਂ 'ਚ ਵੜੋ, ਜਿਹੜਾ ਵੇਚਦਾ ਵਿਰੋਧ ਕਰੋ, ਪੁੱਛੋ ਉਹਦੇ ਪਿੱਛੇ ਬੰਦਾ ਕੌਣ ਆ। ਚਿੱਟਾ ਬੰਦ ਤਾਂ ਤੁਸੀਂ ਕਰਾ ਸਕਦੇ ਆ।
ਤੇ ਜਾਂ ਲੋਕ ਕਰਾ ਸਕਦੇ ਆ। ਬਾਕੀਆਂ ਤਾਂ ਹੱਥ ਖੜੇ ਹੋਏ ਪਏ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।